ਇਹ ਫਸਲ ਵੀ ਸਾਡੀ ਮਾਰਨੀ ਚਾਹੁੰਦੇ ਆ, ਨਸਲ ਵੀ ਮਾਰਨੀ ਚਾਹੁੰਦੇ ਆ।
ਸਕਦੇ ਹੋ ਕਿ ਕਿੱਡੇ ਮੋਟੇ ਮੋਟੀਆਂ ਸੂਲਾਂ ਜਿਹੜੀਆਂ ਨੇ ਉਹ ਲਾਈਆਂ ਗਈਆਂ ਨੇ।
ਦੇਖੋ ਜੀ, ਇਹ ਪਾਕਿਸਤਾਨ ਦਾ ਬਾਰਡਰ ਆ। ਅਸੀਂ ਪਾਕਿਸਤਾਨ ਦਾ ਬਾਰਡਰ ਕ੍ਰਾਸ ਕਰਕੇ ਅੰਦਰ ਤਾਂ ਆ ਚੁੱਕੇ ਆ। ਚਾਹੇ ਸਾਨੂੰ ਉਰੇ ਸਾਲ ਲੱਗ ਜੇ, ਆਪਸੀ ਜਾਬਤੇ 'ਚ ਬਹਿ ਕੇ ਇੱਥੇ ਹੀ ਆਪਣਾ ਜਾਪ ਸ਼ੁਰੂ ਕਰ ਦੇਣਾ।
ਤੇ ਜਨਰਲੀ ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰ ਤੇ ਅਗਰ ਤੁਸੀਂ ਜਾਓਗੇ ਤਾਂ ਉੱਥੇ ਤੁਹਾਨੂੰ ਦੇਖਣ ਨੂੰ ਇਹ ਰਿਜ਼ਰਵਾਇਰ ਮਿਲਦੀ ਹੈ, ਲੇਕਿਨ ਅੱਜ ਆਪਣੇ ਦੇਸ਼ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਗੁਲਾਮ ਬਣੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੂੰ ਇਸ ਤਰ੍ਹਾਂ ਰੋਕਿਆ ਜਾ ਰਿਹਾ ਜਿਸ ਤਰ੍ਹਾਂ ਕੋਈ ਬਹੁਤ ਵੱਡਾ ਕ੍ਰਾਈਮ ਕਿਸਾਨਾਂ ਵੱਲੋਂ ਕੀਤਾ ਗਿਆ ਹੋਵੇ। ਉਹ ਪ੍ਰਸ਼ਾਸਨ ਵੱਲੋਂ ਸਾਫ਼ ਤੌਰ ਤੇ ਮੀਡੀਆ ਕਰਮੀਆਂ ਨੂੰ ਪਿੱਛੇ ਹੋਣ ਲਈ ਕਿਹਾ ਜਾ ਰਿਹਾ, ਜਿਸ ਦਾ ਸੰਕੇਤ ਇਹ ਨੇ ਕਿ ਸ਼ਾਇਦ ਕੋਈ ਹਿੰਸਕ ਪ੍ਰਵਿਰਤੀ ਜਿਹੜੀ ਹੈ ਉਹ ਹੁਣ ਪ੍ਰਸ਼ਾਸਨ ਵੱਲੋਂ ਦਾਇਰ ਕੀਤੀ ਜਾਏਗੀ। ਬਜ਼ੁਰਗ ਸਾਡੇ ਨਾਲ ਜੁੜੇ ਨੇ। ਬਜ਼ੁਰਗੋ, ਕੀ ਨਾਂ ਤੁਹਾਡਾ?
ਪ੍ਰਤਾਪ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਖਡੂਰ ਸਾਹਿਬ ਲਾਗੋਂ ਰਾਮਪੁਰ ਭੂਤਲਣ ਤੋਂ ਆਏ ਜੀ।
ਅ, ਬਜ਼ੁਰਗੋ, ਦੂਸਰੀ ਵਾਰ ਜਿਹੜਾ ਕਿਸਾਨਾਂ ਨੂੰ ਅੰਦੋਲਨ ਕਰਨਾ ਪੈ ਰਿਹਾ ਆਪਣੇ ਹੱਕਾਂ ਵਾਸਤੇ ਔਰ ਆਪਣੇ ਆਜ਼ਾਦ ਦੇਸ਼ ਦੇ ਵਿੱਚ ਹੀ ਕਿਸਾਨਾਂ ਨੂੰ ਕੈਦ ਕਰ ਲਿਆ ਗਿਆ। ਬੜੇ ਇੰਤਜ਼ਾਮ ਜਿਹੜੇ ਨੇ ਕੀਤੇ ਗਏ ਨੇ, ਨਸ਼ਾ ਪੰਜਾਬ ਸਰਕਾਰ ਤੋਂ ਰੋਕਿਆ ਨਹੀਂ ਗਿਆ, ਸਰਕਾਰਾਂ ਨਸ਼ੇ ਰੋਕਣ 'ਚ ਕ- ਨਾਕਾਮ ਰਹੀਆਂ ਨੇ, ਲੇਕਿਨ ਆਪਣੇ ਹੱਕ ਮੰਗਣ ਵਾਲਿਆਂ ਵਾਸਤੇ ਐਡਾ ਭਾਰਾ ਇੰਤਜ਼ਾਮ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਸਾਡੀ ਸਾਡੇ ਜੀ ਨਸਲ ਵੀ ਮਾਰ ਰਹੇ ਆ ਤੇ ਸਾਡੀ ਫਸਲ ਵੀ ਮਾਰ ਰਹੇ ਆ, ਤੇ ਸਾਰੀ ਜ਼ਮੀਨ ਆਪ ਖੋਹ ਕੇ ਵੱਡਿਆਂ ਘਰਾਣਿਆਂ ਨੂੰ ਦੇ ਰਹੇ ਆ।
ਹੂੰ। ਜੀ, ਇੱਧਰ ਨੂੰ। ਅੱਛਾ ਜੀ, ਹੁਣ ਕਿਸ ਤਰ੍ਹਾਂ ਦੇਖਦੇ ਹੋ ਅੱਜ ਦਾ ਜੋ ਵੀ ਇੱਥੇ ਅੱਜ ਮ- ਮਾਹੌਲ ਬਣਿਆ?
ਉਹ ਬਾਕੀ ਵੱਧ ਤੋਂ ਵੱਧ ਕਰਾਂਗੇ ਜੀ, ਕੋਸ਼ਿਸ਼ ਕਰਾਂਗੇ। ਅਸੀਂ ਤੇ ਖਾਲੀ ਹੱਥੀਂ ਇਹ ਮੰਨੇ ਵੀ ਸੀ ਵੀ ਤੁਰ ਕੇ ਚੱਲ ਜਾਓ ਤੁਸੀਂ, ਐ ਟਰੈਕਟਰ ਟਰਾਲੀਆਂ ਨੂੰ ਛੱਡਿਆ, ਤੁਰ ਕੇ ਜਾਣ ਲੱਗੇ ਤੁਹਾਨੂੰ ਫੇਰ ਵੀ ਰੋਕਦੇ ਆ।
ਜੀ ਹਾਂ ਜੀ। ਹਾਂ ਜੀ ਨਹੀਂ, ਸਰਕਾਰ ਤੇ ਕਹਿੰਦੀ ਸੀਗੀ ਕਿ ਟਰੈਕਟਰ ਮੋਡੀਫਾਈ ਕਰਵਾਏ ਗਏ ਨੇ, ਟਰਾਲੀਆਂ 'ਚ ਹਥਿਆਰ ਲੁਕੋਏ ਗਏ ਨੇ, ਹੁਣ ਪੈਦਲ 'ਚ ਕੀ ਦਿੱਕਤ ਹੈ ਇਹਨਾਂ ਨੂੰ?
ਹੁਣ ਬੰਦੇ ਤੇ ਨਹੀਂ ਨਾ ਮੋਡੀਫਾਈ ਹੋਏ ਤੁਹਾਡੇ, ਅਸੀਂ ਖਾਲੀ ਹੱਥੀਂ ਆ, ਨਹੀਂ ਜਾਣ ਦਿੰਦੇ।
ਜੀ। ਹੂੰ ਕੀ ਲੱਗਦਾ ਕਿ ਸਰਕਾਰ ਦੀ ਨੀਤ 'ਚ ਖੋਟ ਹੈ?
ਇਹ ਸਰਕਾਰਾਂ ਬਾਰ ਬਹੁਤ ਜ਼ਿਆਦੀ।
ਜੀ।
ਇਹ ਫਸਲ ਵੀ ਸਾਡੀ ਮਾਰਨੀ ਚਾਹੁੰਦੇ ਆ, ਨਸਲ ਵੀ ਮਾਰਨੀ ਚਾਹੁੰਦੇ ਆ।
ਜੀ, ਸੋ ਵਿਰੋਧ ਨਾਲੋਂ ਜ਼ਿਆਦਾ ਰੋਸ ਹੈ ਜਿਹੜਾ ਉਹ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ ਹੈ, ਕਿਉਂਕਿ ਜਿਸ ਤਰ੍ਹਾਂ ਬਜ਼ੁਰਗਾਂ ਨੇ ਕਿਹਾ ਕਿ ਸਾਡੀ ਫਸਲ ਔਰ ਨਸਲ ਦੋਨੋਂ ਮਾਰੀ ਜਾ ਰਹੀ ਹੈ, ਕਿਉਂਕਿ ਕਿਸਾਨ ਬਾਰਡਰਾਂ ਤੇ ਬੈਠੇ ਨੇ ਔਰ ਨਸਲਾਂ ਜਿਹੜੀਆਂ ਉਹ ਨਸ਼ੇ ਨਾਲ ਖਰਾਬ ਹੋ ਰਹੀਆਂ ਨੇ, ਲੇਕਿਨ ਉਸ ਸਾਰੇ ਕਿਰਿਆਕਰਮ ਨੂੰ ਪ- ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਵੀ ਰੋਕਣ 'ਚ ਨਾਕਾਮਯਾਬ ਹੈ।
ਹਾਂਜੀ।
ਲੇਕਿਨ ਜਿਹੜੇ ਆਪਣੇ ਹੱਕਾਂ ਵਾਸਤੇ ਲੜ ਰਹੇ ਨੇ, ਜਿਹੜੇ ਆਪਣੇ ਫਸਲਾਂ ਦਾ ਸਹੀ ਮੁੱਲ ਮੰਗ ਰਹੇ ਨੇ, ਉਹਨਾਂ ਵਾਸਤੇ ਏਡੇ ਏਡੇ ਇੰਤਜ਼ਾਮਾਤ ਕੀਤੇ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿੱਡੇ ਮੋਟੇ ਮੋਟੀਆਂ ਸੂਲਾਂ ਜਿਹੜੀਆਂ ਨੇ ਉਹ ਲਾਈਆਂ ਗਈਆਂ ਨੇ। ਇੱਦਾਂ ਦੇ ਇੰਤਜ਼ਾਮ ਜਿਹੜੇ ਨੇ ਉਹ ਬਾਰਡਰਾਂ ਤੇ ਨਹੀਂ ਹੈਗੇ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹ ਪਾਕਿਸਤਾਨ ਦਾ ਬਾਰਡਰ ਆ। ਅਸੀਂ ਪਾਕਿਸਤਾਨ ਦਾ ਬਾਰਡਰ ਕ੍ਰਾਸ ਕਰਕੇ ਅੰਦਰ ਤਾਂ ਆ ਚੁੱਕੇ ਆ, ਪਰ ਅੱਗੇ ਪਾਕਿਸਤਾਨ ਆਰਮੀ ਖੜੀ ਆ।
ਹਾਂ ਹਾਂ ਹਾਂ
ਉਹ ਆਰਮੀ ਨੇ ਪੂਰੇ ਪ੍ਰਬੰਧ ਕੀਤੇ ਹੋਏ ਆ, ਆਪਣੇ ਆਪ ਨੂੰ ਪੂਰਾ ਸੇਫਟੀ ਰੱਖਿਆ ਹੋਇਆ ਉਹਨਾਂ ਨੇ ਬੰਕਰਾਂ ਦੇ ਵਿੱਚ।
ਜੀ। ਜੀ।
ਤੇ ਜਦੋਂ ਅਸੀਂ ਉਹਨਾਂ ਦੇ ਕੋਲ ਜਾਂਦੇ ਆ ਤਾਂ ਉਹ ਜ਼ਹਿਰੀਲੀਆਂ ਗੈਸਾਂ ਸਾਡੇ ਅੱਖਾਂ 'ਚ, ਸਾਨੂੰ ਅੱਖਾਂ ਤੋਂ ਟਾਰਗੇਟ ਕਰਦੇ ਆ, ਅੱਖਾਂ 'ਚ ਮਾਰਦੇ ਆ, ਸਾਡੇ ਪੈਰਾਂ 'ਚ ਅੱਥਰੂ ਗੈਸ ਛੱਡਦੇ ਆ ਵੀ ਬੇਹੋਸ਼ ਹੋ ਕੇ ਇੱਥੇ ਹੀ ਗਿਰ ਗੁਰ ਜਾਣਗੇ।
ਜੀ। ਜੀ।
ਪਰ ਇਹ ਕੌਮ ਆ ਜਿਹੜੀ, ਇਹ ਹਾਰ ਮੰਨਣ ਵਾਲੀ ਨਹੀਂ ਹੈਗੀ। ਚਾਹੇ ਸਾਨੂੰ ਉਰੇ ਸਾਲ ਲੱਗ ਜੇ, ਆਪਸੀ ਜਾਬਤੇ 'ਚ ਬਹਿ ਕੇ ਇੱਥੇ ਹੀ ਆਪਣਾ ਜਾਪ ਸ਼ੁਰੂ ਕਰ ਦੇਣਾ।
ਸਤਨਾਮ ਵਾਹਿਗੁਰੂ ਉਰੇ ਬੈਠ ਕੇ ਜਾਪ ਕਰੀ ਜਾਣਾ।
ਨਹੀਂ, ਇਸ ਵਾਰ ਤੇ ਜਿਹੜਾ ਮਾਹੌਲ ਵੀ ਪੂਰਾ ਕਿਸਾਨਾਂ ਵੱਲੋਂ ਪੂਰਾ ਜਿਹੜਾ ਸ਼ਾਂਤੀਪੂਰਵਕ ਤਰੀਕਾ ਜਿਹੜਾ ਇਖਤਿਆਰ ਕੀਤਾ ਗਿਆ, ਕਿਸੇ ਕਿਸਮ ਦਾ ਕੋਈ ਇੱਥੇ ਹੜਕੰਪ ਨਹੀਂ ਮਚਿਆ, ਕੋਈ ਟਰੈਕਟਰ ਟਰਾਲੀਆਂ ਨਹੀਂ ਆਈਆਂ।
ਸਰ ਦੇਖੋ, ਪਤਾ ਕੀ ਆ, ਅਸੀਂ ਵੀ ਮੀਡੀਆ ਰਾਹੀਂ ਇਹੀ ਦਿਖਾਉਣਾ ਚਾਹੁੰਦੇ ਆ ਵੀ ਸਾਨੂੰ ਜਿਹੜਾ ਇੱਕ ਸਾਲ ਤੋਂ ਇਹ ਸਾਡੇ ਤੇ ਜਿਹੜਾ ਗਾਜ ਗੇਰ ਰਹੇ ਆ ਵੀ ਕਿਸਾਨਾਂ ਨੇ ਪੰਜਾਬ ਦਾ ਹਾਈਵੇ ਬੰਦ ਕਰਿਆ ਹੋਇਆ, ਉਹ ਇਸੇ ਕਾਰਨ ਇੱਥੇ ਖਾਦ ਨਹੀਂ ਆ ਰਹੀ, ਇੱਥੇ ਬੀਜ ਨਹੀਂ ਆ ਰਹੇ, ਹਰ ਚੀਜ਼ ਦੀ ਸਮੱਸਿਆ ਆ ਰਹੀ ਆ। ਲੇਕਿਨ ਤੁਸੀਂ ਦੇਖ ਲਓ, ਸਾਰੇ ਦਾ ਸਾਰਾ ਜਿਹੜਾ ਇੱਕ ਸਾਈਡ ਦਾ ਰਸਤਾ ਖੁੱਲ੍ਹਾ ਪਿਆ, ਪਰ ਤੁਸੀਂ ਸਾਡੇ ਕਹਿਣ ਤੋਂ ਇੱਧਰ ਵੀ ਝਾਤੀ ਮਰਾ ਦਿਓ ਵੀ ਇਹਨਾਂ ਨੇ ਲੋਹੇ ਦੇ ਜਿਹੜੇ ਬੰਕਰ ਬਣਾਏ ਹੋਏ ਆ, ਸੱਤ ਸੱਤ ਲੇਅਰਾਂ ਇਹਨਾਂ ਨੇ ਲਾਈਆਂ ਹੋਈਆਂ ਨੇ, ਪੱਥਰ ਦੀਆਂ ਕੰਧਾਂ ਇਹਨਾਂ ਨੇ ਕਰੀਆਂ ਹੋਈਆਂ ਨੇ। ਤੁਸੀਂ ਆਪ ਹੀ ਦੇਖੋ, ਅੱਜ ਪੂਰੇ ਹਿੰਦੁਸਤਾਨ ਨੂੰ ਇਹ ਚੀਜ਼ ਦੇਖਣ ਦੀ ਜ਼ਰੂਰਤ ਆ ਵੀ ਇਹ ਜਿਹੜੀ ਸਰਕਾਰ ਆ, ਇਹ ਬਿਲਕੁਲ ਝੂਠ ਦਾ ਪੁਤਲਾ ਇੱਕ ਬਣਿਆ ਹੋਇਆ। ਜਿਹੜੇ ਵਾਅਦੇ ਕਰੇ ਸੀਗੇ ਕਿਸਾਨਾਂ ਨਾਲ, ਉਹਨਾਂ ਤੋਂ ਇਹ ਬਿਲਕੁਲ ਸਾਫ਼ ਮੁੱਕਰ ਗਈ ਆ। ਅੱਜ ਅਸੀਂ ਸ਼ਾਂਤਮਈ ਦਿੱਲੀ ਜਾ ਰਹੇ ਸੀ, ਇਹਨਾਂ ਨੇ ਸਾਨੂੰ ਸ਼ਾਂਤਮਈ ਵੀ ਨਹੀਂ ਜਾਣ ਦਿੱਤਾ।
ਉਹ ਜਿਹੜਾ ਮਰਜੀਵੜਾ ਜੱਥਾ ਕਿਸਾਨਾਂ ਵੱਲੋਂ ਇੱਕ ਬਣਾਇਆ ਗਿਆ, ਉਹਦੇ 'ਚ ਇੱਕ ਸੌ ਇੱਕ ਮੇਰਾ ਖਿਆਲ ਹੈ ਸਿੰਘ ਨੇ।
ਹਾਂਜੀ, ਉਹਦੇ ਵਿੱਚ ਮੈਂ ਵੀ ਇੱਕ ਮੈਂਬਰ ਹਾਂ ਜੀ। ਅਸੀਂ ਉਹਨਾਂ ਦਾ ਇਹ ਜਜ਼ਬਾ ਜੀ, ਜਾਂ ਮਰਾਂਗੇ ਜਾਂ ਫਿਰ ਦਿੱਲੀ ਜਾਵਾਂਗੇ।
ਕੀ ਜਜ਼ਬਾ ਹੈ ਉਹਨਾਂ ਦਾ ਜੀ?
ਹਾਂਜੀ।
ਜਿਹੜਾ ਚੋਣ ਜਿਹੜੀ ਹੈ ਉਹ ਕਿਸ ਤਰ੍ਹਾਂ ਕੀਤੀ ਗਈ, ਕਿਉਂਕਿ ਕਿਸਾਨ ਆਗੂ ਤਾਂ ਬਹੁਤ ਨੇ, ਪਰ ਇਹ ਇੱਕ ਸੌ ਇੱਕ ਜਿਹੜੇ
ਨਹੀਂ, ਕਿਸਾਨ ਆਗੂ ਇਹ ਜਿਹੜਾ ਇੱਕ ਸੌ ਇੱਕ ਆ ਜੀ, ਇਹ ਜਿੰਨੀਆਂ ਵੀ ਜਥੇਬੰਦੀਆਂ ਨੇ ਉਹਨਾਂ ਦੇ ਵਿੱਚੋਂ ਡੇਲੀ ਜਾਣੀ ਕਿ ਸੌ ਸੌ ਬੰਦੇ ਦਾ ਜਥਾ ਡੇਲੀ ਭੇਜਿਆ ਜਾਊਗਾ।
ਜੀ
ਹਰ ਇੱਕ ਜਥੇਬੰਦੀ ਚੋਂ ਦਸ ਦਸ ਬੰਦਿਆਂ ਦਾ ਜਥਾ ਇਹ ਬਣਾ ਕੇ ਭੇਜਿਆ ਜਾ ਰਿਹਾ।
ਜੀ
ਜਾਬਤੇ 'ਚ ਰਹਿਣਾ, ਇਹਨਾਂ ਦੀ ਅਗਵਾਈ ਹਰੇਕ ਜਥੇਬੰਦੀ ਦਾ ਇੱਕ ਲੀਡਰ ਕਰੂਗਾ ਤੇ ਉਹਦੇ ਨਾਲ ਜਿਹੜੇ ਦਸ ਦਸ ਬੰਦੇ ਆ ਉਹਦੇ ਜਾਬਤੇ 'ਚ ਰਹਿਣਗੇ, ਉਹਦੀ ਜਵਾਬਦੇਹ ਸਾਰੀ ਉਹ ਉਹ ਬੰਦੇ ਦੀ ਹੋਊਗੀ।
ਜੀ, ਕੀ ਲੱਗਦਾ ਅੱਗੇ ਜਾਣ ਦੇਣਗੇ ਜੋ ਮਾਹੌਲ ਹੈ?
ਦੇਖੋ, ਜੋ ਮਾਹੌਲ, ਅੱਥਰੂ ਗੈਸ ਛੱਡੀ ਜਾ ਰਹੀ ਹੈ, ਜ਼ਹਿਰੀਲੀਆਂ ਗੈਸਾਂ ਟਾਰਗੇਟ ਕੀਤਾ ਜਾ ਰਿਹਾ, ਅੱਖਾਂ 'ਚ ਜ਼ਹਿਰੀਲੀ ਗੈਸ ਛੱਡੀ ਜਾ ਰਹੀ ਆ, ਉਹ ਤੋਂ ਤਾਂ ਨਹੀਂ ਲੱਗਦਾ ਵੀ ਸਰਕਾਰ ਸਾਨੂੰ ਪੈਦਲ ਵੀ ਜਾਣ ਦਊਗੀ।
ਜੀ? ਸੋ ਕੀ ਮੰਗ ਕਰਦੇ ਹੋ ਸਾਡੇ ਚੈਨਲ ਦੇ ਮਾਧਿਅਮ ਨਾਲ, ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ ਉਹਨਾਂ ਤੱਕ ਆਪਣੀ ਆਵਾਜ਼ ਅਗਰ ਤੁਸੀਂ ਪਹੁੰਚਾਉਣਾ ਚਾਹੋ ਤਾਂ ਕੀ ਕਹਿਣਾ ਚਾਹੋ?
ਅਸੀਂ ਚੈਨਲ ਦੇ ਮਾਧਿਅਮ ਰਾਹੀਂ ਆਵਾਜ਼ ਪੂਰੇ ਵਰਲਡ 'ਚ ਪਹੁੰਚਾਉਣਾ ਚਾਹੁੰਦੇ ਆ ਵੀ ਇਹ ਇੱਕ ਕਿਸਾਨਾਂ ਨਾਲ ਬਹੁਤ ਜ਼ਬਰ ਜ਼ਬਰ ਜਨਾਹ ਹੋ ਰਿਹਾ। ਜਿਵੇਂ ਅੱਜ ਤੋਂ ਪਹਿਲਾਂ ਪੰਜ ਸੌ ਸਾਲ ਪਹਿਲਾਂ ਗੁਰੂ ਤੇਗ ਬਹਾਦਰ ਜੀ ਨੇ ਹਿੰਦੂਆਂ ਦੇ ਧਰਮ ਵਾਸਤੇ ਆਪਣਾ ਸੀਸ ਕਟਵਾਇਆ ਸੀ, ਤਾਂ ਦਿੱਲੀ ਦੇ ਤਖਤ ਤੇ ਮੁਸਲਮਾਨ ਉਸ ਟਾਈਮ ਦਾ ਰਾਜਾ ਸੀ। ਅੱਜ ਦਾ ਜਿਹੜਾ ਰਾਜਾ ਹੈ, ਚਾਹੇ ਉਹ ਹਿੰਦੂ ਆ, ਪਰ ਉਹ ਉਹਨਾਂ ਮੁਸਲਮਾਨਾਂ ਨਾਲੋਂ ਵੀ ਵੱਧ ਕੇ ਜਿਹੜਾ ਇਹ ਸਾਨੂੰ ਟਾਰਗੇਟ ਕਰ ਰਹੇ ਆ ਕਿਸਾਨਾਂ ਨੂੰ। ਦੇਖੋ, ਕਿਸਾਨ ਕੋਈ ਇਹਨਾਂ ਕੋਲੋਂ ਕੋਈ ਉਹ ਨਹੀਂ ਮੰਗ ਰਿਹਾ, ਕਿਸਾਨ ਆਪਣੀਆਂ ਮੰਗਾਂ, ਆਪਣੇ ਹੱਕ ਮੰਗ ਰਿਹਾ। ਇਹ ਰਾਜੇ ਨੇ, ਅਸੀਂ ਕਿਸਾਨ ਆ, ਅਸੀਂ ਪਰਜਾ। ਅਸੀਂ ਜਿਹੜੇ ਇਹਨਾਂ ਨੇ ਇੱਕ ਸਾਲ ਹੋ ਗਿਆ, ਇਹਨਾਂ ਨੇ ਜਿਹੜੀਆਂ ਮੰਗਾਂ ਸਾਡੀਆਂ ਤੇਰਾਂ ਮੰਨੀਆਂ ਸੀ, ਉਹ ਮੰਗਾਂ ਇਹਨਾਂ ਨੇ ਕਾਨੂੰਨ ਦੇ ਵਿੱਚ ਲਾਗੂ ਨਹੀਂ ਕੀਤੀਆਂ। ਮੰਗ ਤਾਂ ਲਈਆਂ, ਮੰਗਾਂ ਮੰਨ ਵੀ ਲਈਆਂ, ਪ੍ਰਧਾਨ ਮੰਤਰੀ ਦੇਸ਼ ਦਾ ਕੋਈ ਛੋਟਾ ਮੋਟਾ ਬੰਦਾ ਨਹੀਂ ਹੁੰਦਾ, ਉਹਨੇ ਸਾਡੀਆਂ ਮੰਗਾਂ ਮੰਨ ਲਈਆਂ। ਸਾਡੇ ਪਹਿਲੇ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੇ ਦਿਹਾੜੇ ਤੇ ਇਹਨਾਂ ਨੇ ਮਨਜ਼ੂਰ ਕਰਕੇ ਕਹਿਤਾ ਵੀ ਸਿੱਖਾਂ ਦੀਆਂ ਅਸੀਂ ਇਹਨਾਂ ਦੀਆਂ ਕਿਸਾਨਾਂ ਦੀਆਂ ਅਸੀਂ ਮੰਗਾਂ ਮੰਨ ਲਈਆਂ, ਪਰ ਮੰਨ ਤਾਂ ਲਈਆਂ, ਮੂੰਹ ਜ਼ਬਾਨੀ ਮੰਨ ਲਈਆਂ, ਸਾਨੂੰ ਘਰੇ ਭੇਜਤਾ, ਉਦੋਂ ਬਾਅਦ ਉਹ ਲਾਗੂ ਨਹੀਂ ਕੀਤੇ।
ਕੀ ਲੱਗਦਾ ਕਿ ਉਹ ਸਿਰਫ ਅੰਦੋਲਨ ਨੂੰ ਖਤਮ ਕਰਨ ਵਾਸਤੇ, ਕਿਉਂਕਿ ਉਦੋਂ ਚੋਣਾਂ ਨੇੜੇ ਸੀਗੀਆਂ ਕੇਂਦਰ ਦੀਆਂ, ਤੇ ਕੀ ਲੱਗਦਾ ਕਿ ਉਹਦੇ ਮੱਦੇਨਜ਼ਰ ਇਹ ਸਾਰਾ ਜਿਹੜਾ ਅੰਦੋਲਨ
ਉਹਦੇ ਮੰਦੇ ਰੱਖਦੇ ਹੋਏ, ਚੋਣਾਂ ਦੇ ਮੰਦੇ ਨਜ਼ਰ ਰੱਖਦੇ ਹੋਏ, ਸਾਡੇ ਪਹਿਲੇ ਪਾਤਸ਼ਾਹੀ ਦਾ ਓਟ ਆਸਰਾ ਲੈ ਕੇ, ਇਹਨਾਂ ਉਹਨਾਂ ਦੇ ਜਨਮ ਦਿਨ ਦਾ ਓਟ ਆਸਰਾ ਲੈ ਕੇ ਇਹਨਾਂ ਨੇ ਸਾਨੂੰ ਆਸ਼ਵਾਸਨ ਦਵਾਤਾ, ਸਹੁੰ ਖਾ ਲਈ। ਅਸੀਂ ਵੀ ਕਿਹਾ ਵੀ ਸਾਡੇ ਅੱਡੇ ਗੁਰੂ ਦੇ ਜਨਮ ਦਿਹਾੜੇ ਤੇ ਸਹੁੰ ਖਾ ਰਿਹਾ ਦੇਸ਼ ਦਾ ਪ੍ਰਧਾਨ ਮੰਤਰੀ, ਵੀ ਚਲੋ ਹੁਣ ਸਾਨੂੰ ਮੰਨਣਾ ਚਾਹੀਦਾ। ਅਸੀਂ ਵੀ ਮੰਨ ਕੇ ਆਪਣੇ ਆਪਣੇ ਘਰੇ ਚਲੇ ਗਏ। ਸਵਾ ਸਾਲ ਅਸੀਂ ਇਸ ਧਰਤੀ ਤੇ, ਇਸ ਤਪਦੀਆਂ ਹੋਈਆਂ ਸੜਕਾਂ ਤੇ, ਬਰਫ਼ ਵਰਗੀਆਂ ਠੰਡੀਆਂ ਸੜਕਾਂ ਤੇ ਅਸੀਂ ਸਵਾ ਸਾਲ ਕੱਟ ਕੇ ਅਸੀਂ ਇੱਕ ਭਰੋਸਾ ਲੈ ਕੇ ਆਪਣੇ ਘਰੇ ਚਲੇ ਗਏ ਸੀ ਵੀ ਸਾਡੀਆਂ ਮੰਗਾਂ ਮੰਨੀਆਂ ਗਈਆਂ। ਪਰ ਸਾਡੇ ਨਾਲ ਇਹਨਾਂ ਨੇ ਇੱਕ ਜੁਮਲਾ ਕਰਕੇ, ਸਾਡੇ ਜਿਹੜਾ ਸਾਡੇ ਗੁਰੂਆਂ ਦਾ ਨਾਂ ਦਾ ਓਟ ਆਸਰਾ ਲੈ ਕੇ ਸਾਨੇ ਇਹਨਾਂ ਨੂੰ ਇੱਕ ਸਾਲ ਬਾਅਦ ਵੀ ਇਹਨਾਂ ਨੇ ਸਾਨੂੰ ਘਰੋਂ ਘਰੀ ਭੇਜਤਾ ਵੀ ਤੁਹਾਡੀਆਂ ਸਾਰੀਆਂ ਮੰਗਾਂ ਮਨਜ਼ੂਰ ਹੋ ਗਈਆਂ।
ਜੀ, ਸੋ ਬੜੇ ਭਾਰੀ ਇੰਤਜ਼ਾਮਾਤ ਨੇ ਜਿਹੜੇ ਉਹ ਕੀਤੇ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਵੱਖਰੀ ਵੱਖਰੀ ਲੇਅਰ ਜਿਹੜੀ ਉਹ ਬਣਾਈ ਗਈ ਹੈ। ਸੋ ਇਸ ਤਰ੍ਹਾਂ ਦੇ ਰੋਲਰ ਲਾਏ ਗਏ ਨੇ। ਰੇਜ਼ਰ ਵਾਇਰ ਜਿਹੜੀ ਹੈ ਤੇ ਜਨਰਲੀ ਹਿੰਦੁਸਤਾਨ ਪਾਕਿਸਤਾਨ ਦੇ ਬਾਰਡਰ ਤੇ ਅਗਰ ਤੁਸੀਂ ਜਾਓਗੇ ਤਾਂ ਉੱਥੇ ਤੁਹਾਨੂੰ ਦੇਖਣ ਨੂੰ ਇਹ ਰੇਜ਼ਰ ਵਾਇਰ ਮਿਲਦੀ ਹੈ, ਲੇਕਿਨ ਅੱਜ ਆਪਣੇ ਦੇਸ਼ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਗੁਲਾਮ ਬਣੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੂੰ ਇਸ ਤਰ੍ਹਾਂ ਰੋਕਿਆ ਜਾ ਰਿਹਾ ਜਿਸ ਤਰ੍ਹਾਂ ਕੋਈ ਬਹੁਤ ਵੱਡਾ ਕ੍ਰਾਈਮ ਕਿਸਾਨਾਂ ਵੱਲੋਂ ਕੀਤਾ ਗਿਆ ਹੋਵੇ। ਔਰ ਤੁਸੀਂ ਦੇਖ ਸਕਦੇ ਹੋ ਕਿ ਭਾਰੀ ਫੋਰਸ ਦਾ ਜਿਹੜਾ ਇੰਤਜ਼ਾਮ ਕੀਤਾ ਗਿਆ ਕਿਸਾਨਾਂ ਵੱਲੋਂ, ਬੈਰੀਗੇਟਸ ਜਿਹੜੇ ਆ, ਰੇਜ਼ਰ ਵਾਇਰ ਦੇ ਜਿਹੜੇ ਰੋਲ ਨੇ ਉਹ ਹਟਾਏ ਜਾ ਰਹੇ ਨੇ। ਜਜ਼ਬਾ ਜਿਹੜਾ ਕੁੱਟ-ਕੁੱਟ ਕੇ ਭਰਿਆ ਹੋਇਆ, ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸੁਰੱਖਿਆ ਲੇਅਰ ਆ ਉਹਨੂੰ ਹਟਾਉਂਦੇ ਹੋਏ ਕਿਸਾਨ ਨਜ਼ਰ ਆ ਰਹੇ ਨੇ। ਤੁਸੀਂ ਤਸਵੀਰਾਂ ਤੁਸੀਂ ਪ੍ਰਾਈਮ ਸਵੇਰਾ ਦੇ ਮਾਧਿਅਮ ਦੇ ਨਾਲ ਦੇਖ ਰਹੇ ਹੋ। ਗੱਲਬਾਤ ਦਾ ਸੱਦਾ ਜਿਹੜਾ ਦਿੱਤਾ ਗਿਆ ਹੈ, ਇੱਕ ਟੈਂਪਰੇਰੀ ਜਿਹੜਾ ਬਾਰਡਰ ਬਣਾ ਦਿੱਤਾ ਗਿਆ ਕਿਸਾਨਾਂ ਵੱਲੋਂ। ਅਹ ਬਜ਼ੁਰਗੋ, ਕੀ ਪੂਰਾ ਮਾਮਲਾ ਹੈ? ਹੁਣ ਕੋਈ ਗੱਲਬਾਤ ਦਾ ਸੱਦਾ ਦਿੱਤਾ ਗਿਆ?
ਅੱਜ ਮਾਮਲਾ ਆ ਵੀ ਵੇਖੋ, ਫੈਸਲਾ ਕਰ ਲਿਆ ਦੋਵਾਂ ਫੋਰਮਾਂ ਨੇ ਕਿ ਸਰਕਾਰ ਬਿਲਕੁਲ ਬੇਹੂਦਾ ਕਰ ਰਹੀ ਆ ਕੰਮ, ਮਾਰ ਰਹੀ ਆ, ਸਿੱਧੀਆਂ ਗੋਲੀਆਂ ਮਾਰ ਰਹੀ, ਬੰਬ ਚਲਾ ਰਹੀ ਆ।
ਹਾਂ ਜੀ ਜੀ।
ਬੰਦੇ ਸਾਡੇ ਪੰਜ ਛੇ ਜ਼ਖਮੀ ਹੋ ਗਏ ਆ ਤੇ ਉਹਦੇ ਵਿੱਚ ਹੁਣ ਇਹਨੂੰ ਵਿਰਾਮ ਦੇਣਾ ਚਾਹੀਦਾ, ਕਿਉਂਕਿ ਇੱਕ ਘੰਟੇ ਦੇ ਬਾਅਦ ਪੀਸੀ ਕਰਾਂਗੇ, ਉਸ ਤੋਂ ਬਾਅਦ ਫੇਰ ਅਗਲੀ ਰਣਨੀਤੀ ਜਿਹੜੀ ਆ ਜਥੇ ਉਤਰਾ ਕੱਲ੍ਹ ਨੂੰ ਫੇਰ ਵੀ ਚੱਲਣਗੇ।
ਜੀ। ਜੀ ਜੀ।